ਸਾਡਾ ਮੁੰਡਾ ਅੱਜ ਕੰਮ ਕਰ ਰਿਹਾ, ਨਵਰੂਪ ਦਾ ਡੈਡੀ, ਪਾਪਾ ਜੀ। ਮੈਨੂੰ ਕਹਿੰਦਾ ਵਿਹਲੇ ਬੈਠੇ ਰਹੋ। ਕਹਿੰਦਾ ਚਾਹ ਵੀ ਨਹੀਂ ਪਿਲਾਈ ਹੈਗੀ। ਹਾਂ। ਅਗਰ ਅੱਜ ਕੀ ਖਿਲਾਏਂਗਾ? ਕੀ ਖਿਲਾਏਂਗਾ?
ਜੋ ਕੁਛ ਕਹੇਂਗੇ।
ਉਹ ਮੰਗਾ ਦੇ ਬਰਗਰ। ਕੁਲਚੇ। ਨਹੀਂ, ਉਹਨੂੰ ਕਹਿ ਦੇ ਬਦੀਪ ਨੂੰ ਪਕੌੜੇ ਬਣਾ ਕੇ ਖਿਲਾ ਦੇ। ਵਧੀਆ ਕਣਕ ਆ, ਮੋਟੀ ਆ, ਹਨੀ? ਐਂ ਲੱਗਦਾ ਸੀ ਵੀ ਮਰ ਜੂਗੀ। ਕੈ ਕੁਆਟਰ ਹੋਣਗੇ?
ਲੋਕ ਦੱਸਣਗੇ ਕਮੈਂਟਾਂ 'ਚ।
ਵਧੀਆ ਹੋ ਗਿਆ। ਇਹ ਚ ਨਾ ਤਾਂ ਰੇ ਉਹ ਹਨੀ ਕੋਈ ਆਪਾਂ ਨੇ ਰੇਹ ਰੂਹ ਪਾਇਆ ਹਨੀ, ਨਾ ਕੋਈ ਦਵਾਈ ਹਨੀ। ਜਿਹੜੀ ਹੇਠਾਂ ਨਾ ਮਤਲਬ ਕਣਕ ਬੀਜਣ ਤੋਂ ਪਹਿਲਾਂ ਪਾਉਂਦੇ ਨੇ, ਉਹ ਵੀ ਨਹੀਂ ਕੁਛ ਪਾਇਆ, ਕੁਛ ਵੀ ਨਹੀਂ ਪਾਇਆ।
ਹੁਣ ਇੱਥੇ ਕੁਛ ਪਾਉਣਾ ਹੀ ਨਹੀਂ ਹੈਗਾ ਜਿੱਥੇ ਕਣਕ ਬੀਜਿਆ ਕਰਨੀ ਆ।
ਨੀਤੂ ਵੀ ਉਹ ਕਰਕੇ ਗਈ ਸੀ।
ਨੀਤੂ ਬੀਜ ਕੇ ਗਈ ਸੀ।
ਨੀਤੂ ਬੀਜ ਕੇ ਗਈ ਸੀ ਸੱਚ। ਥੋੜ੍ਹੀ ਥੋੜ੍ਹੀ ਕੈਨੇਡਾ, ਅਮਰੀਕਾ, ਜਰਮਨ ਬਚਾ ਦਾਂਗੇ।
ਨੀਤੂ ਵਾਲੀ ਵੀਡੀਓ ਤੇ ਆਹ ਵੀਡੀਓ ਮਿਲਾ ਕੇ ਇਕੱਠੀ ਪਾਵਾਂਗੇ।
ਨੀਤੂ ਵਾਲੀ ਕਿਹੜੀ?
ਜਾਂ ਬੀਜਦੀ ਸੀ।
ਹਾਂ।
ਹੁਣ ਵੱਢਣ ਦੀ।
ਉਹ ਤਾਂ ਪਾਈ ਵੀ ਆ।
ਹੈਂ?
ਪਾਈ ਵੀ ਆ।
ਹੁਣ ਫੇਰ ਪਾ ਦਾਂਗੇ।
ਉਧਰੋਂ ਮੰਗਾ ਲਾਂਗੇ ਥੋੜੇ ਜਿਹੇ ਕਲਿੱਪ ਤੋਂ।
ਨਹੀਂ, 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 ਐਂ ਕਰੀਂ।
ਓਏ।
ਐਂ ਕਰੀਂ।
ਗੁਰਾਦਰ। ਹਾਂ। ਤੂੰ ਸਕੂਲ ਨਹੀਂ ਜਾਣਾ ਅੱਜ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਾਏ ਕਰ ਦੋ, ਬਾਏ ਕਰ ਦੋ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ, ਬਾਏ। ਤੂੰ ਕਰੀਂ, ਤੂੰ ਕਰੀਂ, ਕਰ ਦੇ। ਮੂੰਹ 'ਚ ਨਹੀਂ ਪਾਉਣਾ, ਮੂੰਹ 'ਚ ਨਹੀਂ।
ਉਹ ਚਲਾ ਦੀਂ ਪੱਖਾ।
ਉਹ ਕਾਹਤੋਂ ਬੰਦ ਕੀਤਾ?
ਕਹਿੰਦਾ ਉਹ ਲੈ ਡੱਬੀ ਪੱਟ ਲਿਆ।
ਆ ਮਸ਼ੀਨ ਆਈ ਵੀ ਆ, ਉਹ ਦੇਖਿਆ ਜਾ ਕੇ। ਉੱਥੇ ਮਸ਼ੀਨ ਚੱਲਦੀ ਆ ਆਪਣੇ। ਜਾ, ਭੱਜ ਜਾ।
ਗਰਤ।
ਕੇਰਾਂ ਪੈਰ ਲੱਗ ਜਾਣ ਦੇ ਇਹਦੇ, ਦੇਖੀਂ ਤਾਂ ਸਹੀ।
ਹਾਂ ਜੀ, ਆਹ ਕੀ ਚੱਲ ਪਿਆ? ਕੀ ਆ? ਓ ਚੱਲ ਪਿਆ, ਓ ਦੇ ਕੂਲਰ ਚੱਲ ਪਿਆ, ਕੂਲਰ ਚੱਲ ਪਿਆ। ਕਿੱਥੇ ਚੱਲ ਪਿਆ ਕੂਲਰ? ਬਾਏ ਕਰ ਦਿਓ, ਚਲੋ ਬਾਏ।
ਬਾਏ ਕਰ ਦਿਓ, ਬਾਏ।
ਇੱਕ ਟੋਕਰੀ, ਅੱਧੀ ਕੁ ਟੋਕਰੀ ਪਹਿਲਾਂ ਹੋਈ ਸੀ ਕੱਲ੍ਹ ਹਨੀ। ਆਹ ਲੈ, ਐਤਕੀ ਥੋੜੇ ਜਿਹੇ ਆਲੂ ਹੋਏ ਨੇ, ਹੋਏ ਨਹੀਂ ਹੈਗੇ ਇੰਨੇ। ਬਸ ਥੋੜੇ ਜਿਹੇ ਹੋਰ ਨੇ, ਅੱਧੀ ਕੁ ਟੋਕਰੀ ਆ।
ਜੇ ਨੀਤੂ ਭੂਜੀ ਵਲੌਗ ਦੇਖ ਰਹੇ ਹੋਣਗੇ ਤਾਂ ਭੂਜੀ ਪਲੀਜ਼ ਮੇਰੀ ਆ ਕੇ ਹੈਲਪ ਕਰਾ ਦਿਓ।
ਵਲੌਗ ਦੇਖ ਰਹੇ ਹੋਣਗੇ, ਹੁਣ ਕਿੱਥੇ ਵਲੌਗ ਚਾਲੂ ਦੇਖੀ।
ਇੱਧਰ ਬਣਾ, ਇਹਦੇ ਵਿੱਚ ਕਿੱਥੇ ਬਣਦਾ ਤੇਰਾ ਵੀਡੀਓ।
ਆ ਰਿਹਾ।
ਇੱਥੇ ਆਹ ਦੂਜੇ ਲਾਏ ਤੀ ਚਿੱਟੇ, ਆਹ ਲਾਏ ਤੀ ਆਪਾਂ ਨੇ ਹਨੀ ਲਾਲ। ਆ ਇੱਥੇ ਤਾਂ ਹੋਏ ਹੀ ਨਹੀਂ ਹੈਗੇ ਜਮਾਂ ਵੀ। ਸਾਰਾ ਜ਼ੋਰ ਲੱਗਿਆ ਪਿਆ ਆਲੂ ਚੁਗਦੀ ਵੀ ਕੁੜੀ ਦਾ।
ਪੂਪੂ ਚੱਕ।
ਖਾ ਲਓ ਦੁੱਧ, ਆਲੂ ਖਾ ਲਓ।
ਪਿੱਛੇ ਹੋ ਜਾ ਫਿਰ।
ਅੱਜ ਛੁੱਟੀ ਆ ਤੈਨੂੰ? ਕਾਹਦੀ?
Good Friday.
ਕੱਲ੍ਹ ਨੂੰ ਵੀ ਆ ਨੀ?
ਕੱਲ੍ਹ ਨੂੰ ਤਾਂ ਸੈਟਰਡੇ ਆ।
ਪਰਸੋਂ ਨੂੰ ਵੀ ਆ।
ਪਰਸੋਂ ਨੂੰ ਆ।
ਐਤਵਾਰ। ਸੰਡੇ।
ਪਹਿਲਾਂ ਪਹਿਲਾਂ ਛੁੱਟੀਆਂ ਖਾਸੀਆਂ ਹੋ ਜਾਂਦੀਆਂ ਨੇ ਸਕੂਲਾਂ 'ਚ।
ਹੋਰ ਊਂ ਕਰੀ ਜਾਂਦੇ ਨੇ, ਨਿਆਣਿਆਂ ਦੇ ਤਰੀਕੇ ਨੇ ਪੜ੍ਹਾਉਣ ਦੇ। ਨਿਆਣੇ ਚਾਂਭਲੀ ਜਾਂਦੇ ਨੇ। ਆਹ ਦੇ ਕਿੰਨੇ ਆਲੂ ਆ ਗਏ। ਚੱਕ ਚੱਕ।
ਆਹ ਟੋਕਰੀ ਕਰ ਲੈ ਉਰੇ।
ਉਹ ਕਹਿੰਦੀ ਮੈਂ ਬਣਾ ਕੇ ਖਾਣੇ ਨੇ, ਉਹ ਖਾਣੇ ਨੇ, ਆਹ ਖਾਣੇ ਨੇ।
ਬਾਹਰ ਦੀ ਚੀਜ਼ਾਂ ਤਾਂ ਅੱਛੀ ਨੇ।
ਅੱਜ ਫਿਰ ਖਾਈ ਨਾ ਜਮਾਂ ਵੀ ਬਾਹਰ ਦਾ ਕੋਈ ਮੰਗਾ ਕੇ।
ਅੰਦਰ ਬੈਠ ਕੇ ਖਾਈਂ ਸਾਰੀਆਂ।
ਹਾਂ, ਕੱਲ੍ਹ ਬਹੁਤ ਧੁੱਪ ਆ ਗਈ ਤੀ, ਜਦ ਅਸੀਂ ਕੱਲ੍ਹ ਆਏ ਤੀ ਨਾ ਪੱਟਣ, ਉੱਥੇ ਕਿਤੇ ਪੱਟ ਗਏ ਤੀ ਅੱਧੇ। ਮੈਂ ਕਿਹਾ ਚੱਲ ਅੱਜ ਹੁਣ ਉਹ ਕਿਤੇ ਕਿੱਕੀ ਵੀ ਨਾ ਚਲੇ ਜਾ। ਚੱਲ ਲੰਘ ਗਏ। ਬਸ ਹੁਣ ਆਹ ਤਾਂ ਥੋੜੇ ਜਿਹੇ ਰਹਿ ਗਏ ਹਨੇ।
ਉਹ ਇੱਕ ਹੋਰ ਆ।
ਅੱਧੀ ਕੁ ਹੋਰ ਹੋ ਜੂਗੀ, ਅੱਧੀ ਕੁ ਕੱਲ੍ਹ ਹੋ ਗਈ ਤੀ ਬਸ।
ਲੈ। ਉਹਦੇ ਲਾਲ ਆਲੂ।
ਵਿੱਚ ਆ ਲਾਲ ਆਲੂ ਨਿਕਲਣੇ, ਇਹ ਪਤਾ ਨਹੀਂ ਕਾਹਤੋਂ ਪਹਿਲਾਂ ਵੀ ਨਿਕਲੇ ਨੇ ਕੱਲ੍ਹ ਇੱਕ ਦੋ ਕੁ। ਚਲੋ ਖਾਣ ਜੋਗੇ ਹੋ ਗਏ, ਵਧੀਆ ਹਨੇ।
ਲੈ ਜੀ, ਚੁੱਕ ਫਟਾਫਟ।
ਆ ਚੁੱਕ ਲੈ ਆਲੂ।
ਆਂਟੀ, ਉਹ ਚ ਪਾ ਦੋ।
ਆਰਗੈਨਿਕ।
ਵਿੱਚ ਇੱਕ ਦੋ ਕੁ ਲਾਲ ਆਲੂ ਨਿਕਲੇ ਨੇ।
ਹਾਂ, ਉਹ ਤਾਂ ਥੋੜੇ ਹੀ ਨੇ।
ਉਹ ਜਿਵੇਂ ਉਹਦੇ ਵਿੱਚੋਂ ਦੇਖੋ, ਉਹ ਆਲੂ ਨਿਕਲੇ ਨੇ।
ਹੋਰ ਕੱਢਦੇ ਆ, ਹੋਰ ਕੱਢਦੇ ਆ। ਹੋਰ ਕੱਢਦੇ ਆ।
ਨਿਕਲਿਆ ਨਹੀਂ। ਦਾਦੂ, ਉਰੇ ਤੋਂ ਸਟਾਰਟ ਹੋ ਕੇ ਉਰੇ ਆ ਗਏ।
ਉਹ ਬੁਲਾ ਰਹੀ ਆ।
ਆ ਜਾ, ਆ ਜਾ।
ਪਿੱਛੇ ਪਿੱਛੇ ਹਾਂ ਚੱਕੀ।
ਛੋਟੇ ਛੋਟੇ ਆਲੂ ਵੀ ਕੰਮ ਆਉਂਦੇ ਨੇ।
ਬਸ ਬੰਦ ਕਰ ਦੋ। ਇੱਧਰ ਨੂੰ ਲੈ ਜਾਓ।
ਹੈ ਨਹੀਂ, ਤਾਂ ਹੀ ਤਾਂ ਗੱਡੀ ਮੁੜੀ ਆ।
ਲੋਕ ਇੰਨੇ ਫੋਨ ਦੇਖਦੇ ਨੇ ਨਾ। ਤਾਂ ਉਹ ਆਈ ਮਨਦੀਪ, ਕਹਿੰਦੀ ਹੁਣੇ ਦੇਖਿਆ ਮੈਨੂੰ ਤਾਂ ਇਹਨੇ ਦਿਖਾਇਆ, ਕਹਿੰਦੀ ਉੱਥੇ ਉਹ ਲੱਗੀ ਵੀ ਆ।
ਆਹ ਤਾਂ ਹੈਂ,
ਮੈਂ ਕਿਹਾ ਹਾਂ। ਮੈਂ ਕਿਹਾ, ਕਹਿੰਦੀ ਤਾਂ ਕਹਿੰਦੇ ਕਿ ਮਾਮਾ ਨੂੰ ਤਾਂ ਬਹੁਤ ਦਿਨ ਹੋ ਗਏ।
ਇੱਧਰ ਨੂੰ ਆਉਣਾ ਪਊਗਾ, ਉੱਧਰ ਨੂੰ ਪਰਲੇ ਪਾਸੇ।
ਮੈਂ ਕਿਹਾ ਰੋਜ਼ ਮਸ਼ਹੂਰ ਆਉਂਦੀ ਆ।
ਦਾਦੀ, ਉੱਥੇ ਲਾ ਲੈਂਦੇ ਪਿੱਛੇ।
ਆਹ ਤਾਂ ਪਾਰਕ ਉਹ ਦੂਆ ਆ ਗਿਆ।
ਇੱਥੇ ਇੰਨੀ ਗੱਡੀ ਕਿਉਂ ਖੜੀ ਹੋਈ?
ਇੱਥੇ ਤਾਂ ਕਾਰ ਬਾਜ਼ਾਰ ਆਹ ਡਾਕਟਰ ਆ ਗਿਆ ਦੰਦਾਂ ਵਾਲਾ।
ਉਹ ਹਾਂ ਲੈ। ਹੁਣ ਤੁਸੀਂ ਕਿੱਥੇ ਆਏ ਆ?
ਉੱਧਰ ਦੇਖਦੇ ਆ, ਉੱਧਰ ਉਹਦੇ ਕਿਤੇ ਲਵੇ।
ਉਹ ਹੀ ਖੜਾ ਹੁੰਦਾ ਗੱਡੀ ਦੂਰ ਦਾ ਆਪਦੀ ਲੈ ਕੇ।
ਦੂਰ ਆ ਹੋਟਲ ਇੱਥੋਂ।
ਅੱਛਾ, ਤੁਰ ਕੇ ਜਾਣਾ
ਦੂਰ, ਉਹ ਚੱਕ ਕੇ ਲੈ ਕੇ ਜਾਣਗੇ।
ਕੋਈ ਉਹ ਕਹਿੰਦਾ ਉਹਦੇ ਨੂੰ ਲਾ ਦੇਣਗੇ। ਆ ਕਿਹੜੀ ਬੈਂਕ ਵਾਲੀ?
ਇਹ ਬੈਂਕਾਂ ਹੀ ਨੇ ਇੱਥੇ ਸਾਰੀਆਂ। ਉਹ ਤਾਂ ਦੂਈ ਉਹ ਪਾਈ ਹੋਈ ਆ ਪਾਰੀ ਰੂਮ।
ਇੱਧਰ ਚਾਦਰਾਂ ਚੂਦਰਾਂ ਹੀ ਹਨ।
ਹਾਂ, ਇਹ ਸੀਟਾਂ ਨੇ, ਡਬਲ ਬੈੱਡ ਦੀਆਂ ਚਾਦਰਾਂ ਨੇ।
ਆ ਕਿੰਨੇ ਕਿੰਨੇ ਦੀ ਆਹ ਸ਼ਰਟਾਂ ਹੀ ਆਹ ਹੈ ਨਾ, ਦੂਈਆਂ ਜਿਹੜੀਆਂ ਮਹਿੰਗੀਆਂ ਲਈਆਂ ਤੀ ਉੱਥੋਂ।
ਦੋ ਦੋ ਢਾਈ ਢਾਈ ਸੌ ਢਾਈ ਸੌ ਦੀ। 800 ਦੀ ਇੱਕ, 650 ਦੀ।
ਇੱਕ ਕਿੰਨੇ ਦੀ?
ਇੱਕ 800 ਦੀ ਸੀ ਲਾਈ ਵੀ, ਇੱਕ 650 ਦੀ।
ਜੀ ਆਪਾਂ ਨੇ ਕਰ ਲਈ ਸ਼ਾਪਿੰਗ।
ਕੀ ਚੀਜ਼ ਆ ਗਈ?
ਬਹੁਤ ਭੀੜ ਸੀ।
ਮੈਨੂੰ ਪਤਾ ਕੀ ਚੀਜ਼ ਆ।
ਕੀ ਚੀਜ਼ ਹੈ?
3000 ਰੁਪਈਆ ਲੱਗ ਗਿਆ ਮੇਰਾ।
ਹਾਏ।
ਮੈਂ ਤਾਂ ਨਿਆਣਿਆਂ ਦੀ ਉਹ ਆਈ ਨੇ ਜ਼ਿਆਦਾ।
ਆ ਲੈ, ਆ ਮਿਲਿਆ 3000 ਚ ਮੈਨੂੰ। ਇੱਕ ਇਹ ਆ, ਇੱਕ ਉਹ ਲਿਫਾਫੇ ਚ। ਰੌਲਾ ਵੱਧ ਤੀ, ਇੰਨੀ ਚੀਜ਼ ਵਧੀਆ ਨਹੀਂ ਤੀ।
ਨਾ।
ਹੋਰ ਉਹ ਇੱਕ ਬੰਦਾ ਬਰਨਾਲੇ ਤੋਂ ਮੁੜ ਕੇ ਗਿਆ, ਕਹਿੰਦੇ ਕੁਝ ਵੀ ਨਹੀਂ ਆਇਆ ਤਾਂ।
ਚੱਲ ਮੈਨੂੰ ਚੱਪਲਾਂ ਦਵਾ ਲਾ, ਉੱਥੇ ਕੁ ਮਿਲ ਜਾਂਦੀਆਂ ਨੇ।
ਵਾਹਿਗੁਰੂ।
ਵਾਹਿਗੁਰੂ।
3000 ਜੱਟ ਨੇ ਹੁਣ ਲਾ ਕੇ ਆਂਦਾ ਉੱਥੇ,
ਨਾ ਜੀ, ਦੇਖੀ ਮੈਂ ਤਾਂ ਉਹੀ ਲਾਤਾ ਮੈਂ ਤਾਂ।
ਉਹ ਵੀ ਸੇਲ 'ਚ। ਵੈਸੇ ਰੋਡ ਇੱਥੇ ਮਾਲ ਬਹੁਤ ਨੇ, ਸਾਰੇ ਤਰ੍ਹਾਂ ਦੇ ਮਾਲ ਨੇ, ਮਹਿੰਗੇ ਵੀ ਨੇ, ਸਸਤੇ ਵੀ ਨੇ, ਸਾਰਾ ਕੁਝ।
ਮਹਿੰਗੇ ਨੇ। ਇੱਥੇ ਬ੍ਰਾਂਡ ਨੇ ਚੀਜ਼।
ਹਾਂ,
ਆਪਾਂ ਕਿੱਥੋਂ ਲੈਂਦੇ ਹੁੰਦੇ ਸੀ ਆਪਾਂ ਉਹ?
ਉਹ ਤਾਂ ਰੈੱਡ ਟੇਪ।
ਨਾ ਨਾ, ਉੱਥੇ ਵੀ ਅਸੀਂ ਇੱਕ ਚੱਪਲਾਂ ਮਿਲਦੀਆਂ ਨੇ, ਕਈ ਵਾਰ ਪਵਾ ਕੇ ਲੈ ਕੇ ਗਏ ਜੁੱਤੀ। ਬਹੁਤ।
ਉਹ ਇੱਧਰਲੇ ਪਾਸੇ ਨੀਵਾਂ ਜਿਹਾ, ਉਹਦੇ ਕੋਲ ਹੋਊਗਾ, ਦੇਖ ਲੈਂਦੇ ਹਾਂ।
ਹਾਂ, ਉਹ ਕਿੱਥੇ? ਹਾਂ, ਦੇਖ ਕੇ ਡਿਸਕਾਊਂਟ ਚੱਲਦਾ ਪਿਆ ਚੱਪਲ।
ਡਿਸਕਾਊਂਟ ਤਾਂ ਲਿਖਿਆ ਹੀ ਹੁੰਦਾ, ਉਨੇ ਰੇਟ ਵਧਾ ਦਿੰਦੇ ਨੇ।
ਹਾਂ, ਪਤਾ
ਅੱਛਾ, ਜੇ ਛੋਟੇ ਡੀਜ਼ਲ ਵਾਲੀ ਟੈਂਕੀ ਸੁੱਟ ਲਵੇ, ਐਡੀ ਗਲੀ ਆਉਂਦੀ, ਜਿਵੇਂ ਅਸੀਂ ਢੱਕਣ ਪਹਿਲਾਂ ਬੜੇ ਕਰ ਦਿੰਦੇ ਤੇ
ਫੁੱਲ ਕੇ।
ਐਡੀ ਗਲੀ ਆਉਂਦੀ ਠੀਕ ਨਾ।
ਕੋਈ ਡਿਜ਼ਾਈਨ ਜਿਹੇ ਵਾਲੇ ਆਉਂਦੇ ਨਹੀਂ।
ਜੇ ਪਾਣੀ ਚਾਹੀਦਾ ਤਾਂ ਲੈ ਲਓ।
ਕਿੰਗ ਫਿਸ਼ਰ ਵਾਲਾ
ਇਹਦੇ ਨਾਲ ਦੇ ਪਏ ਨੇ ਦੋ ਤਿੰਨ ਜੋੜੇ ਪਏ।
ਜੇ ਸਕੂਲ ਸ਼ੂਲ ਹੈ ਇੱਕ ਦਿਖਾ ਦੇ ਆ ਕੁੜੀਆਂ ਕਿੰਨੇ ਨੰਬਰ ਤੱਕ ਦੇ ਨੇ?
ਨਹੀਂ, ਐਡਾ ਵੱਡਾ ਸਾਈਜ਼ ਨਹੀਂ ਹੈਗਾ ਜੀ ਸਾਡੇ ਕੋਲ, ਬੱਚਿਆਂ ਦਾ ਹੋਊਗਾ।
ਕਿੰਨਾ ਚੱਲ?
ਸੱਤ ਸੱਤ ਸੱਤ।
7 ਨੰਬਰ।
ਕਿਵੇਂ ਦਿਖਾ ਦੇ ਕੁਛ ਮੇਰੀ ਗੱਲ ਸੁਣੋ।
ਹਾਂਜੀ।
ਬਲੈਕ ਕਲਰ ਦਾ ਸ਼ੂਜ਼ ਚਾਹੀਦਾ, 6 ਨੰਬਰ ਹੀ ਆਏਗਾ, ਦਿਖਾ ਦਿਓ 5-6 ਦਾ।
ਸਕੂਲ ਸ਼ੂਜ਼ ਸੀ ਉਹਦਾ ਸਰ ਜੀ, ਸਕੂਲ।
ਸਕੂਲ ਸ਼ੂਜ਼ ਬਲੈਕ ਹੀ ਮੰਗਦੇ ਹੋਣੇ ਆ, ਇਦਾਂ ਦਾ ਹੀ ਸ਼ੂਜ਼ ਮੰਗਦੇ ਹੋਣੇ ਆ। ਕਿਤੇ ਨਹੀਂ ਜਾਂਦੀ। ਤੁਸੀਂ ਆਹ ਦੇਖੋ ਕਿੱਡਾ ਵਧੀਆ ਲੱਗਦਾ, ਜਿਹੜਾ ਜ਼ਿਆਦਾ ਆਰਾਮ ਦਊਗੀ ਔਰ ਸਿਰਫ 390 ਰੁਪਏ ਦੀ ਹੈ। ਰਿਲੈਕਸੋ ਵਾਲੀ ਫਰੈਂਡ, ਕਈ ਚੀਜ਼ਾਂ ਮੁੱਲ ਪਿੱਛੇ ਨਾ ਜਾਓ।
ਸਰ ਜੀ, ਬਾਥਰੂਮ ਚੱਪਲ ਦੇ ਮੁੱਲ ਦੀ ਹੈ ਜੀ ਤੁਹਾਡੇ 3-4 ਮਹੀਨੇ ਵੀ ਕੱਢ ਕੇ ਤੁਹਾਡਾ ਕੋਈ
ਹਾਂਜੀ, ਮੁੱਲ ਪਿੱਛੇ ਨਾ ਜਾਓ, ਇਹਦੇ ਗੁਣ ਦੇਖੋ ਕਿੰਨੇ ਨੇ। ਜਿਹੜਾ ਤੁਸੀਂ ਇਹਨੂੰ ਲਾਉਣਾ ਪਾਉਣਾ ਵੀ ਔਖਾ, ਇਹਨੂੰ ਕੋਈ ਲਾਉਣਾ ਪਾਉਣਾ
ਗੱਲ ਤਾਂ ਜੀ ਬਾਥਰੂਮ ਚੱਪਲ ਦੇ ਮੁੱਲ ਦੀ।
ਹਾਂ।
ਵੀ ਔਖਾ ਹੋਣਾ।
ਇਹ ਆਹ ਆਈ ਸਰ ਜੀ ਬੜਾ 10 ਨੰਬਰ।
ਇਹਦੇ ਆਉਣੀ ਨਹੀਂ ਹੈਗੀ ਮੈਨੂੰ ਲੱਗਦਾ।
ਨਾ, ਟੈਟ ਆ ਥੋੜਾ।
ਨਹੀਂ ਆਉਣਾ ਨਹੀਂ ਤੁਹਾਡਾ ਪਿਆਰ ਵੱਡਾ।
ਤੁਸੀਂ ਸਪੋਰਟਸ ਸੈਂਟਰ ਲਿਆ ਕੇ ਦਿਖਾ ਦੇ, ਉਹ ਲੈ ਲੈਣਗੇ। ਇਹ ਨਹੀਂ ਆਉਣੀ ਵੀ ਤੁਹਾਡੇ ਨਹੀਂ ਆਉਣੀ, ਤੁਹਾਡਾ ਪੱਬਾ ਉੱਚਾ ਹੈ। 10 ਨੰਬਰ ਤੇ ਨਹੀਂ ਆਇਆ। ਸਪੋਰਟਸ ਸੈਂਡਲ ਦੇ ਦੋਨੇ ਮਾਡਲ ਲਿਆਓ, ਦਿਖਾ ਦਿਓ ਵਾਸਤੇ।
ਹੂੰ।
ਇੱਕ ਆਹ ਚੱਪਲ ਹੁੰਦੀ ਹੈ ਜੀ, ਇਹ ਵੀ ਤੁਸੀਂ ਪਾ ਸਕਦੇ ਹੋ। ਇੱਕ ਆਹ ਦੇਖੋ, ਆਹ ਹੁੰਦੀ ਹੈ ਬਾਹਰ ਅੰਦਰ ਦੀ। ਇਹ ਇੰਨੀ ਨਰਮ ਹੈ ਕਿ ਪੈਰਾਂ ਨੂੰ ਬਹੁਤ ਜ਼ਿਆਦਾ ਆਰਾਮ ਦਊਗੀ।
ਹਾਲ ਕੋਈ ਕੰਮ ਸੌਫਟ ਬਹੁਤ ਹੈ, ਜਿਵੇਂ ਤੁਸੀਂ ਮਾਰਕੀਟ ਦੇ ਪਾਵੇ ਜਾਂ ਲੋੜ ਨਾ ਪਾਓ, ਵਧੀਆ ਚੀਜ਼ ਹੈ। ਕੁੜਤੇ ਪਜਾਮੇ ਨਾਲ ਵੀ ਸੋਹਣਾ ਲੱਗਦਾ ਵਧੀਆ।
ਇਹਦੇ 'ਚ ਹੋਰ ਕਲਰ ਦਿਖਾ ਸਕਦਾ। ਇਹ ਬਹੁਤ ਜ਼ਿਆਦਾ ਆਰਾਮਦਾਇਕ ਸੌਫਟ ਹੈ, ਤਿਲਕੂਗੀ ਨਹੀਂ ਕਦੇ। ਜਿੰਨੀ ਨਰਮ ਚੀਜ਼ ਹੁੰਦੀ ਉਹ ਤਿਲਕਦੀ ਨਹੀਂ ਹੈਗੀ ਕੋਈ। ਇਹ
ਸਪਾਰਕ ਦਾ ਇਹ ਵੀ ਕੰਪਨੀ ਦਾ।
ਤੁਸੀਂ ਸਕਾਰੀਆ ਦੀ ਪੰਜਾਬੀ ਦਿਖਾ ਦੇ 10 ਨੰਬਰ ਦੀ, ਉਹਦੀ ਸਾਈਜ਼ ਦੀ ਜਿਹੜੇ ਸਪੈਸ਼ਲ ਰੇਟ ਤੇ ਲਾਈ ਹੋਈ ਆ ਉਹ।
ਹਾਂਜੀ।
ਹੈ ਵੀ
ਕਿਉਂਕਿ ਉਹਦੇ ਆ ਭਾਜੀ ਨੂੰ ਪੈਸੇ ਜੋੜ ਕੇ ਦੱਸੋ ਕਿੰਨੇ ਆ।
ਆ ਦੇਖ ਕਰਦੀ ਫਿਨਿਸ਼ਿੰਗ। ਇਹਨਾਂ ਤੇ ਡਿਸਕਾਊਂਟ ਦਿੱਤੇ ਹੋਏ ਲੈ 1300 ਦੀ ਆ, 1000 ਤੋਂ ਦੀ ਆ।
1590।
ਹੂੰ, ਕੋਈ 900 ਦੀ, 700 ਦੀ।
ਕੈਸ਼ ਕਰੋ।
ਆ ਕੋਈ
ਕੀ?
ਮੋਟਰ ਦਾ ਹੁੰਦਾ ਬੂਟਾਂ ਚ ਪਾਉਣ ਵਾਸਤੇ।
ਨਾ ਦਾਦੂ, ਇੱਧਰ ਫੜਾ ਦੋ, ਇਹ ਰੱਖ ਦਿੰਨੀ ਆ।
ਹਾਂ।
ਆ ਫੜਾ ਦੋ, ਰੱਖ ਦੋ ਉੱਧਰ।
ਦਾਦੂ, ਕਿਵੇਂ ਲੱਗ ਰਿਹਾ ਫਿਰ?
ਮੈਂ ਕਹਿਣਾ ਮੈਨੂੰ ਤਾਂ ਬਸ ਉਹ ਕਿਹੜੇ ਕਹਿੰਦੇ ਨੀ ਉਹ ਗੂੰਦ ਕਤੀਰਾ ਲੋੜ ਆ।
ਘਾਟਾ। ਘਾਟਾ, ਘਾਟਾ। ਗੱਟਾ ਪੈ ਗਿਆ।
ਮੈਂ ਤਾਂ ਗੂੰਦ ਕਤੀਰਾ ਭਿਉਣਾ ਕੱਲ੍ਹ ਤੋਂ।
ਗੱਟਾ ਪੈ ਗਿਆ, ਗੱਟਾ। ਸੇਲ ਨਹੀਂ ਵਧੀਆ ਲੱਗਿਆ ਸਾਹ ਮੈਂ ਕਿਹਾ ਚਲੋ।
ਠੀਕ ਸੀ, ਇੰਨੇ ਵੀ ਵਧੀਆ ਨਹੀਂ ਸੀ ਕੱਪੜੇ ਉੱਥੇ।
ਨਹੀਂ, ਜਿੰਨਾ ਉਹਨੇ ਰੌਲਾ ਪਾਇਆ ਸੀ ਉਹ ਕੁਛ ਨਹੀਂ ਹੈਗਾ। ਉਹ ਕਹਿੰਦੇ 2000 ਵਾਲਾ 200 ਚ।
ਮੈਂ ਤਾਂ ਇਹਦੀ ਮਾਂ ਚੱਲ ਟੀ-ਸ਼ਰਟ ਇਹਨਾਂ ਦੇ ਚੱਕ ਲਿਆਵਾਂਗੇ, ਚਾਰ ਚਾਰ ਪੰਜ ਪੰਜ ਤਿੰਨਾਂ ਦੀ। 1000, 500, 600, 650, ਉਹ ਐਡਾ ਕੋਈ ਹੈ ਹੀ ਨਹੀਂ। ਜਿਹੜੀ 400 ਵਾਲੀਆਂ ਦੀ ਉਹ ਵਧੀਆ ਹੀ ਨਹੀਂ ਸੀ ਹੈਗੀਆਂ।